ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਕਹਿੰਦੇ ਜੱਟ ਦਾ ਮਹਾਜਨ ਨਾਲੋਂ ਦਿਲ ਵੱਡਾ ਹੁੰਦਾ ਹੈ। ਦੋਸਤੋ, ਸਾਡੇ ਲੋਕਾਂ ਵਿੱਚ ਇਹ ਗੱਲ ਆਮ ਹੀ ਆਖੀ ਜਾਂਦੀ ਹੈ ਕਿ ਜੱਟ ਦਾ ਦਿਲ ਬਹੁਤ ਵੱਡਾ ਹੁੰਦਾ ਹੈ, ਪਰ ਇਹ ਗੱਲ ਸੱਚਾਈ ਤੋਂ ਬਹੁਤ ਦੂਰ ਹੈ। ਕੁਝ ਤਾਂ ਫੁਕਰੇ ਕਲਾਕਾਰਾਂ ਨੇ ਜੱਟਾਂ ਦੇ ਗੀਤ ਗਾ ਕੇ ਜੱਟਾਂ ਨੂੰ ਫੋਕੀ ਹਵਾ ਛਕਾ ਦਿੱਤੀ ਛੱਡੀ ਹੈ, ਜਿਨ੍ਹਾਂ ਨੂੰ ਸੁਣ ਕੇ ਜੱਟਾਂ ਦੇ ਮੁੰਡੇ ਵੈਸੇ ਹੀ ਆਪਣੀ ਹਵਾ ਬਣਾਈ ਫਿਰਦੇ ਹਨ। ਪਰ ਜੇਕਰ ਆਪਾਂ ਮਹਾਜਨ ਅਤੇ ਜੱਟ ਦੇ ਦਿਲ ਦੀ ਤੁਲਨਾ ਕਰਨੀ ਹੋਵੇ ਤਾਂ ਅਸਲ ਵਿੱਚ ਮਹਾਜਨਾਂ ਦਾ ਦਿਲ ਬਹੁਤ ਵੱਡਾ ਹੈ। ਮਹਾਜਨ ਲੋਕ ਬਿਨਾਂ ਕਿਸੇ ਲਿਖਤ ਪੜ੍ਹਤ ਤੋਂ ਲੱਖਾਂ ਰੁਪਏ ਜ਼ਿਮੀਂਦਾਰਾਂ ਨੂੰ ਦੇ ਦਿੰਦੇ ਹਨ, ਪਰ ਇਸ ਦੇ ਉਲਟ ਕੋਈ ਜੱਟ ਕਿਸੇ ਨੂੰ 10-20 ਹਜ਼ਾਰ ਰੁਪਈਆ ਵੀ ਕਿਸੇ ਨੂੰ ਬਿਨਾਂ ਕਿਸੇ ਲਿਖੇ ਪੜ੍ਹੇ ਨਹੀਂ ਦਿੰਦਾ। ਹੋਰ ਤਾਂ ਹੋਰ, ਜਿਹੜਾ ਮਜ਼ਦੂਰ ਇਸਦੇ ਖੇਤ ਵਿੱਚ ਕੰਮ ਕਰਦਾ, ਉਸ ਨੂੰ ਵੀ ਇਹ ਜੱਟ ਉਸਦੇ ਬਣਦੇ ਪੈਸਿਆਂ ਤੋਂ ਵੱਧ ਦੇ ਕੇ ਰਾਜ਼ੀ ਨਹੀਂ ਹੈ। ਮਹਾਜਨ ਲੋਕਾਂ ਦੇ ਲੱਖਾਂ ਰੁਪਏ ਬਹੁਤ ਸਾਰੇ ਜ਼ਿਮੀਂਦਾਰ ਮੁੱਕਰ ਜਾਂਦੇ ਹਨ, ਪਰ ਉਹਨਾਂ ਦਾ ਦਿਲ ਦੇਖੋ, ਕਿਤੇ ਕੋਈ ਮਹਾਜਨ ਕਿਸੇ ਜੱਟ ਨਾਲ ਲੜਦਾ ਦੇਖਿਆ ਹੈ? ਇਹੀ ਪੈਸੇ ਕਿਤੇ ਕਿਸੇ ਮਹਾਜਨ ਨੇ ਕਿਸੇ ਜੱਟ ਦੇ ਮੁੱਕਰੇ ਹੋਣ ਤਾਂ ਜੱਟ ਉਸਦਾ ਸਿਰ ਪਾੜਨ ਨੂੰ ਜਾਵੇਗਾ। ਮਹਾਜਨ ਨੂੰ ਜੱਟ ਦੇ ਘਰ ਬੇਸ਼ੱਕ ਜਿੰਨੇ ਮਰਜ਼ੀ ਗੇੜੇ ਮਾਰਨੇ ਪੈ ਜਾਣ, ਪਰ ਉਹ ਕਦੀ ਵੀ ਕੌੜੇ ਸ਼ਬਦ ਨਹੀਂ ਬੋਲਦਾ। ਕਈ ਵਾਰ ਇਹ ਵੀ ਦੇਖਿਆ ਗਿਆ ਹੈ ਕਿ ਜੇਕਰ ਕਿਸੇ ਗਰੀਬ ਬੰਦੇ ਨੇ ਕਿਸੇ ਜੱਟ ਦੇ ਪੈਸੇ ਦੇਣੇ ਹੋਣ ਤਾਂ ਜੱਟ ਜਾਂ ਤਾਂ ਉਸ ਗਰੀਬ ਆਦਮੀ ਦਾ ਘਰ ਲੈ ਲਵੇਗਾ ਤੇ ਜਾਂ ਉਸਦਾ ਮਾਲ ਡੰਗਰ ਖੋਹ ਲਿਆਵੇਗਾ। ਸੋ ਕੁੱਲ ਮਿਲਾ ਕੇ ਇਹ ਕਿਹਾ ਜਾ ਸਕਦਾ ਹੈ ਕਿ ਮਹਾਜਨ ਦਾ ਦਿਲ ਜੱਟ ਨਾਲੋਂ ਕਿਤੇ ਵੱਡਾ ਹੁੰਦਾ ਹੈ।
ਜੱਟ ਤਾਂ ਐਵੇਂ ਆਪਣੀ ਫੋਕੀ ਧੌਂਸ ਜਮਾਈ ਬੈਠਾ ਹੈ। ਦੋਸਤੋ, ਇਹ ਵੀਡੀਓ ਮੈਨੂੰ ਲੱਗਦਾ ਕਿ ਜੱਟਾਂ ਦੇ ਹਜ਼ਮ ਨਹੀਂ ਆਉਣੀ, ਪਰ ਇਹ ਗੱਲ ਅਸਲੀਅਤ ਦੇ ਬਿਲਕੁਲ ਨੇੜੇ ਹੈ। ਜਿਹੜੇ ਲੋਕਾਂ ਨੂੰ ਇਹ ਗੱਲ ਹਜ਼ਮ ਆਵੇ ਤਾਂ ਉਹ ਜ਼ਰੂਰ ਮੇਰੇ ਚੈਨਲ ਨੂੰ subscribe ਕਰ ਦੇਣ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣ। ਗੱਲਬਾਤ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।